ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਸਰੀਰ ਦੀ ਥਕਾਵਟ, ਅਕਾਵਟ ਦੂਰ ਕਰਨ ਦੇ ਲਈ ਇੱਕ ਬਹੁਤ ਹੀ ਅਸਰਦਾਰ ਅਤੇ ਆਸਾਨ ਜਿਹਾ ਨੁਕਤਾ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹ ਹਰ ਇੱਕ ਇਨਸਾਨ ਇਸ ਨੁਕਤੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਸਕਦਾ ਹੈ। ਕੋਈ ਔਖਾ ਕੰਮ ਨਹੀਂ ਆ, ਪਰ ਜੇਕਰ ਆਪਾਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਸਾਡੇ ਸਾਰੇ ਕੰਮਕਾਰ ਕਰਨੇ ਸੌਖੇ ਹੋ ਜਾਣਗੇ। ਬੜਾ ਆਸਾਨ ਜਿਹਾ ਨੁਕਤਾ ਹੈ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਜੇ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਆਸ ਕਰਦੇ ਹਾਂ ਕਿ ਅੱਜ ਦੀ ਇਹ ਜਾਣਕਾਰੀ ਤੁਹਾਡੇ ਜ਼ਰੂਰ ਕੰਮ ਆਵੇਗੀ। ਇਹ ਨੁਕਤਾ ਖੁਦ ਦਾ ਅਜਮਾਇਆ ਹੋਇਆ ਹੈ, ਤਜਰਬਾ ਕਰਕੇ ਦੇਖਿਆ ਹੈ, ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਸੰਗਤ ਜੀ, ਕਈ ਵਾਰ ਕੁਝ ਭੈਣ ਭਰਾ ਕਮੈਂਟ ਬਾਕਸ ਦੇ ਵਿੱਚ ਇਹ ਸਵਾਲ ਕਰਦੇ ਆ, ਉਹ ਕਹਿੰਦੇ ਆ ਵੀ ਸਰੀਰ ਬਿਨਾਂ ਵਜ੍ਹਾ ਤੋਂ ਹੀ ਥੱਕਿਆ ਅੱਕਿਆ ਰਹਿੰਦਾ ਹੈ, ਕੋਈ ਵੀ ਕੰਮ ਕਰਨ ਨੂੰ ਮਨ ਨਹੀਂ ਕਰਦਾ, ਮਨ ਉਦਾਸ ਜਿਹਾ ਰਹਿੰਦਾ, ਪਰੇਸ਼ਾਨ ਰਹਿੰਦਾ, ਦਿਲ ਕਰਦਾ ਬਿਸਤਰ ਤੇ ਲੰਮੇ ਪਏ ਰਹੀਏ, ਜਾਂ ਫਿਰ ਜੇ ਕੰਮ ਕਰਨ ਲੱਗ ਵੀ ਜਾਂਦੇ ਆ ਤਾਂ ਅਸੀਂ ਆਪਣੇ ਕੰਮ ਨੂੰ ਪੂਰਾ ਮਨ ਲਾ ਕੇ ਨਹੀਂ ਕਰ ਪਾਉਂਦੇ, ਆਪਣੇ ਕੰਮ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਤਾਂ ਇਹਦੇ ਪਿੱਛੇ ਕਈ ਕਾਰਨ ਹੋ ਸਕਦੇ ਆ। ਜਿਵੇਂ ਆਪਾਂ ਕਈ ਵਾਰ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਕਿ ਸਾਡੇ ਸਰੀਰ ਦੀ ਨੈਗੇਟਿਵਿਟੀ, ਆਲਸ ਦਾ ਪਹਿਲਾ ਕਾਰਨ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਵੀ ਹੋ ਸਕਦਾ ਹੈ। ਭਾਵ ਕਿ ਹੋ ਸਕਦਾ ਹੈ ਸਾਡੇ ਸਰੀਰ ਦੇ ਅੰਦਰ ਕੋਈ ਦੁੱਖ ਰੋਗ, ਬਿਮਾਰੀ ਜਨਮ ਲੈ ਰਹੀ ਹੋਵੇ, ਤਾਂ ਇਹ ਸਰੀਰ ਦੀ ਥਕਾਵਟ, ਆਲਸ ਦੇ ਰਾਹੀਂ ਸਾਨੂੰ ਸੰਕੇਤ ਮਿਲ ਰਹੇ ਆ। ਸਭ ਤੋਂ ਪਹਿਲਾਂ ਤਾਂ ਆਪਣੇ ਸਰੀਰ ਦੇ ਪ੍ਰਤੀ ਸਾਨੂੰ ਸੁਚੇਤ ਹੋਣਾ ਚਾਹੀਦਾ ਹੈ, ਡਾਕਟਰੀ ਚੈੱਕਅਪ ਕਰਵਾ ਲੈਣਾ ਚਾਹੀਦਾ ਹੈ। ਲੇਕਿਨ ਜੇ ਆਪਾਂ ਡਾਕਟਰੀ ਚੈੱਕਅਪ ਕਰਵਾ ਲਏ ਆ, ਸਾਡੇ ਸਾਰੀਆਂ ਰਿਪੋਰਟਾਂ, ਟੈਸਟ ਠੀਕ ਆਏ ਨੇ, ਸਾਡੇ ਸਰੀਰ ਨੂੰ ਕੋਈ ਵੀ ਦੁੱਖ ਰੋਗ ਨਹੀਂ ਲੱਗਿਆ, ਫਿਰ ਵੀ ਸਾਡਾ ਸਰੀਰ ਆਲਸ ਦੇ ਨਾਲ, ਥਕਾਵਟ ਦੇ ਨਾਲ ਭਰਿਆ ਰਹਿੰਦਾ ਏ, ਤਾਂ ਫਿਰ ਇਹਦੇ ਪਿੱਛੇ ਦਾ ਕਾਰਨ ਸਾਡੇ ਮਨ ਦੇ ਉੱਤੇ ਕੋਈ ਬੋਝ, ਕੋਈ ਚਿੰਤਾ ਵੀ ਹੋ ਸਕਦੀ ਆ। ਕਿਉਂਕਿ ਜਦੋਂ ਆਪਾਂ ਬਹੁਤ ਜ਼ਿਆਦਾ ਸੋਚਦੇ ਹਾਂ, ਕਿਸੇ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਤ ਰਹਿੰਦੇ ਹਾਂ, ਤਾਂ ਉਹਦਾ ਵੀ ਸਾਡੇ ਸਰੀਰ ਦੇ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ। ਜਦੋਂ ਅਸੀਂ ਕਿਸੇ ਗੱਲ ਨੂੰ ਵਾਰ-ਵਾਰ ਸੋਚਦੇ ਰਹਿੰਦੇ ਹਾਂ, ਕਿਸੇ ਗੱਲ ਨੂੰ ਲੈ ਕੇ ਚਿੰਤਾ ਕਰਦੇ ਰਹਿੰਦੇ ਹਾਂ, ਤਾਂ ਸਾਡਾ ਸਰੀਰ ਆਲਸੀ ਹੋ ਜਾਂਦਾ ਹੈ। ਸਾਡਾ ਸਰੀਰ ਬਿਨਾਂ ਕੰਮ ਕੀਤਿਆਂ ਹੀ ਥੱਕਿਆ ਰਹਿੰਦਾ ਹੈ, ਅੱਕਿਆ ਰਹਿੰਦਾ ਹੈ।
ਕਿਉਂਕਿ ਸਾਡੇ ਵਿਚਾਰਾਂ ਦਾ ਸਾਡੇ ਤਨ ਅਤੇ ਮਨ ਦੋਵਾਂ ਦੇ ਉੱਤੇ ਬਹੁਤ ਪ੍ਰਭਾਵ ਪੈਂਦਾ ਹੈ। ਜੋ ਅਸੀਂ ਹਰ ਵੇਲੇ ਸੋਚਦੇ ਰਹਿੰਦੇ ਹਾਂ ਨਾ, ਉੱਦਾਂ ਦੇ ਹੀ ਅਸੀਂ ਬਣਦੇ ਜਾਂਦੇ ਹਾਂ। ਇਸੇ ਕਰਕੇ ਤਾਂ ਸਾਨੂੰ ਵਾਰ-ਵਾਰ ਇਹ ਗੱਲ ਸਮਝਾਈ ਜਾਂਦੀ ਆ ਕਿ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਸਭ ਕੁਝ ਚੰਗਾ ਹੁੰਦਾ ਦੇਖਣਾ ਚਾਹੁੰਦੇ ਹਾਂ ਤਾਂ ਆਪਣੀ ਸੋਚ, ਆਪਣੇ ਵਿਚਾਰਾਂ ਨੂੰ ਬਦਲਣਾ ਪਵੇਗਾ। ਆਪਣੀ ਸੋਚ ਦੀ ਨੈਗੇਟਿਵਿਟੀ, ਆਪਣੇ ਵਿਚਾਰਾਂ ਦੀ ਨੈਗੇਟਿਵਿਟੀ ਦੂਰ ਕਰਨੀ ਪਵੇਗੀ, ਜੋ ਹਰ ਵੇਲੇ ਆਪਾਂ ਨੈਗੇਟਿਵ ਸੋਚਦੇ ਰਹਿੰਦੇ ਹਾਂ। ਕਈ ਵਾਰ ਤੁਸੀਂ ਵੀ ਇਹ ਗੱਲ ਨੋਟ ਕੀਤੀ ਹੋਵੇਗੀ ਕਿ ਆਪਾਂ ਕਿਤੇ ਵੀ ਆਉਣਾ ਜਾਣਾ ਹੋਵੇ ਜਾਂ ਸਾਨੂੰ ਕਿਸੇ ਨੇ ਮਿਲਣ ਆਉਣਾ ਹੋਵੇ ਤਾਂ ਅਸੀਂ ਪਹਿਲਾਂ ਤੋਂ ਹੀ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਕਿ ਆਹ ਕੰਮ ਕਿਸ ਤਰ੍ਹਾਂ ਹੋਵੇਗਾ, ਕਿਤੇ ਕੁਝ ਗਲਤ ਨਾ ਹੋ ਜਾਵੇ। ਕਿਤੇ ਆਉਣਾ ਜਾਣਾ ਹੋਵੇ ਤਾਂ ਕਈ ਵਾਰ ਆਪਣੇ ਐਕਸੀਡੈਂਟ ਦੀਆਂ ਵਿਚਾਰਾਂ ਮਨ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। ਅਸੀਂ ਹਰ ਵੇਲੇ ਆਪਣੇ ਆਪ ਦੇ ਨਾਲ ਨਾ ਮਾੜਾ ਹੁੰਦਾ ਦੇਖਦੇ ਰਹਿੰਦੇ ਹਾਂ, ਜਾਂ ਕਹਿ ਲਓ ਵੀ ਆਪਣੇ ਆਪ ਦੇ ਨਾਲ ਮਾੜਾ ਹੋਣ ਦਾ ਕੋਈ ਨਾ ਕੋਈ ਡਰ ਸਾਨੂੰ ਸਤਾਉਂਦਾ ਰਹਿੰਦਾ ਹੈ। ਕੋਈ ਕੰਮ ਧੰਦਾ ਕਾਰੋਬਾਰ ਸ਼ੁਰੂ ਕਰਨਾ ਹੈ ਤਾਂ ਵੀ ਪਹਿਲਾਂ ਹੀ ਸੋਚ ਵਿਚਾਰ ਬਣਨੇ ਸ਼ੁਰੂ ਹੋ ਜਾਂਦੇ ਕਿ ਮੈਨੂੰ ਇਸ ਕੰਮ ਦੇ ਵਿੱਚ ਘਾਟਾ ਨਾ ਪੈ ਜਾਵੇ, ਮੇਰਾ ਨੁਕਸਾਨ ਨਾ ਹੋ ਜਾਵੇ। ਤਾਂ ਇਹ ਜਿਹੜੀ ਸੋਚ ਆ, ਨੈਗੇਟਿਵ ਸੋਚ, ਇਹੀ ਸਾਨੂੰ ਨਾ ਕਾਮਯਾਬ ਬਣਾਉਂਦੀ ਆ। ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੀ ਸੋਚ ਬਦਲਣੀ ਪੈਣੀ ਆ। ਸਾਡੀ ਸੋਚ ਦੇ ਵਿੱਚ ਸਾਨੂੰ ਚੜ੍ਹਦੀ ਕਲਾ ਲੈ ਕੇ ਆਉਣੀ ਪੈਣੀ ਆ। ਤਾਂ ਇਹਦੇ ਲਈ ਇੱਕ ਆਸਾਨ ਜਿਹਾ ਤਰੀਕਾ ਹੈ, ਜਦੋਂ ਆਪਾਂ ਸਵੇਰੇ ਸਵੇਰ ਉੱਠਦੇ ਹਾਂ ਤਾਂ ਦਿਨ ਦੀ ਸ਼ੁਰੂਆਤ ਸਾਡੇ ਲਈ ਬਹੁਤ ਅਹਿਮ ਹੁੰਦੀ ਆ। ਜਿਹੜੇ ਸਵੇਰ ਦੇ ਪੰਦਰਾਂ ਵੀਹ ਮਿੰਟ ਆ ਨਾ ਉੱਠਦਿਆਂ ਸਾਰ ਦੇ, ਜੇਕਰ ਇਹਨਾਂ ਪੰਦਰਾਂ ਵੀਹ ਮਿੰਟ ਦੇ ਵਿੱਚ ਅਸੀਂ ਆਪਣੇ ਮਨ ਨੂੰ ਸਹੀ ਟਿਕਾਣੇ ਤੇ ਲਾ ਲੈਂਦੇ ਹਾਂ, ਆਪਣੇ ਮਨ ਅੰਦਰ ਚੰਗੇ ਚੰਗੇ ਵਿਚਾਰ ਸੋਚਦੇ ਹਾਂ, ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਲੈਂਦੇ ਹਾਂ, ਤਾਂ ਯਕੀਨਨ ਹੀ ਸਾਡਾ ਪੂਰਾ ਦਿਨ ਬੜਾ ਸੋਹਣਾ ਬੀਤੇਗਾ। ਅਤੇ ਸਵੇਰੇ ਸਵੇਰ ਜਿਹੜੀ ਸੋਚ ਸਾਡੇ ਮਨ ਦੇ ਵਿੱਚ ਆ ਗਈ, ਜਿਹੜੇ ਵਿਚਾਰ ਸਾਡੇ ਮਨ ਦੇ ਵਿੱਚ ਆ ਗਏ, ਉਹੀ ਵਿਚਾਰ ਸਾਰਾ ਦਿਨ ਸਾਡੇ ਉੱਤੇ ਕੰਮ ਕਰਦੇ ਨੇ। ਤਾਂ ਇਸ ਲਈ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਜਾਪ ਕਰਨਾ ਚਾਹੀਦਾ ਹੈ, ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸ਼ੁਕਰਾਨਾ ਕਰਨ ਤੋਂ ਬਾਅਦ ਜਦੋਂ ਆਪਾਂ ਧਰਤੀ ਤੇ ਪੈਰ ਪਾਉਣੇ ਆ ਤਾਂ ਸਭ ਤੋਂ ਪਹਿਲਾਂ ਆਪਾਂ ਪਾਣੀ ਪੀਂਦੇ ਆ। ਇਸ਼ਨਾਨ ਕਰਨ ਤੋਂ ਪਹਿਲਾਂ ਪਾਣੀ ਪੀਤਾ ਜਾਂਦਾ ਹੈ ਨਾ, ਤਾਂ ਇਹ ਪਾਣੀ ਪੀਣ ਦਾ ਤਰੀਕਾ ਆਪਾਂ ਬਦਲਣਾ ਹੈ। ਜਦੋਂ ਵੀ ਪਾਣੀ ਪੀਣਾ ਹੈ, ਉਹ ਪਾਣੀ ਦਾ ਗਲਾਸ ਹੱਥ ਵਿੱਚ ਫੜ ਲੈਣਾ ਅਤੇ ਸਭ ਤੋਂ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ। ਜੇ ਮੂਲ ਮੰਤਰ ਜੀ ਦਾ ਜਾਪ ਨਹੀਂ ਕੀਤਾ ਜਾ ਸਕਦਾ ਤਾਂ ਵਾਹਿਗੁਰੂ ਜੀ ਦਾ ਜਾਪ ਕਰ ਲਓ। ਭਾਵੇਂ ਪੰਜ ਵਾਰ ਵਾਹਿਗੁਰੂ ਜੀ ਕਹਿ ਲਿਓ, ਭਾਵੇਂ ਦਸ ਵਾਰ ਕਹਿ ਲਿਓ। ਉਸੇ ਤਰ੍ਹਾਂ ਜੇ ਮੂਲ ਮੰਤਰ ਜੀ ਦਾ ਜਾਪ ਕਰੋਗੇ ਤਾਂ ਭਾਵੇਂ ਤੁਸੀਂ ਪੰਜ ਵਾਰ ਕਹਿ ਲੈਣਾ, ਭਾਵੇਂ ਤੁਸੀਂ ਦਸ ਵਾਰ ਕਹਿ ਲੈਣਾ।
ਫਿਰ ਉਹ ਪਾਣੀ ਦੇ ਗਲਾਸ ਨੂੰ ਹੱਥ ਦੇ ਵਿੱਚ ਫੜ ਕੇ ਇਹ ਚਾਰ ਪੰਜ ਸੰਕਲਪ ਵਾਰ-ਵਾਰ ਦੁਹਰਾਉਣੇ ਆ। ਜਦੋਂ ਇਹ ਸੰਕਲਪ, ਇਹ ਵਿਚਾਰ ਆਪਾਂ ਵਾਰ-ਵਾਰ ਦੁਹਰਾਵਾਂਗੇ ਤਾਂ ਇਹ ਸਿੱਧ ਹੋਣੇ ਸ਼ੁਰੂ ਹੋ ਜਾਣਗੇ। ਸਭ ਤੋਂ ਪਹਿਲਾ ਵਿਚਾਰ ਕੀ ਬੋਲਣਾ ਹੈ? ਮੈਂ ਇੱਕ ਸ਼ਕਤੀਸ਼ਾਲੀ ਆਤਮਾ ਹਾਂ, ਮੈਂ ਇੱਕ ਖੁਸ਼ ਆਤਮਾ ਹਾਂ, ਮੇਰਾ ਸਰੀਰ ਤੰਦਰੁਸਤ ਨਰੋਆ ਹੈ, ਮੈਂ ਨਿਡਰ ਹਾਂ, ਮੇਰੇ ਉੱਤੇ ਪਰਮਪਿਤਾ ਪਰਮਾਤਮਾ ਦੀ ਸ਼ਕਤੀ, ਪਰਮਪਿਤਾ ਪਰਮਾਤਮਾ ਦੀ ਕਿਰਪਾ ਸਦਾ ਹੀ ਬਣੀ ਹੋਈ ਆ। ਮੇਰੇ ਆਸ-ਪਾਸ ਮੇਰੇ ਪਰਮਪਿਤਾ ਪਰਮਾਤਮਾ ਜੀ ਦਾ ਇੱਕ ਸੁਰੱਖਿਆ ਕਵਚ ਆ। ਇਸ ਕਰਕੇ ਕੋਈ ਵੀ ਮਾੜੀ ਸ਼ਕਤੀ, ਕੋਈ ਮਾੜਾ ਮਨੁੱਖ ਮੇਰਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਮੈਂ ਇੱਕ ਖੁਸ਼ ਆਤਮਾ ਹਾਂ, ਚੜ੍ਹਦੀ ਕਲਾ ਵਾਲੀ ਆਤਮਾ ਹਾਂ। ਭਾਵ ਕਿ ਚੰਗੇ ਚੰਗੇ ਵਿਚਾਰ ਇਸ ਤਰ੍ਹਾਂ ਬੋਲਣੇ ਆ, ਫਿਰ ਉਸ ਪਾਣੀ ਨੂੰ ਪੀਣਾ ਹੈ। ਜਿੰਨੀ ਵਾਰ ਉਹ ਸੰਕਲਪ ਦੁਹਰਾਓਗੇ, ਓਨੇ ਹੀ ਉਹ ਸਿੱਧ ਹੁੰਦੇ ਜਾਣਗੇ। ਮੈਂ ਇੱਕ ਦਿਨ ਇੱਕ ਮਨੁੱਖ ਦੀ ਇੰਟਰਵਿਊ ਦੇਖੀ ਸੀ, ਜਿਹਦੇ ਵਿੱਚ ਉਹਨੇ ਦੱਸਿਆ ਕਿ ਮੇਰੀ ਸੋਚ ਬਹੁਤ ਨੈਗੇਟਿਵ ਹੋ ਗਈ ਸੀ ਅਤੇ ਉਹ ਨੈਗੇਟਿਵ ਸੋਚ ਦਾ ਪ੍ਰਭਾਵ ਮੇਰੇ ਤਨ ਅਤੇ ਮਨ ਦੇ ਉੱਤੇ ਪੈਣ ਲੱਗਾ, ਮੇਰੇ ਕੰਮਾਂ ਕਾਰਾਂ ਦੇ ਉੱਤੇ ਪੈਣ ਲੱਗਾ, ਕਿਸੇ ਵੀ ਕੰਮ ਨੂੰ ਕਰਨ ਨੂੰ ਮੇਰਾ ਮਨ ਨਹੀਂ ਸੀ ਕਰਦਾ। ਤਾਂ ਉਹ ਕਹਿੰਦੇ ਮੈਂ ਸੋਸ਼ਲ ਮੀਡੀਆ ਤੇ ਹੀ ਇੱਕ ਵੀਡੀਓ ਦੇਖੀ ਕਿ ਪੋਜ਼ੀਟਿਵ ਵਿਚਾਰਾਂ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਦਲੋ, ਤੇ ਕਹਿੰਦੇ ਇਹੀ ਪੋਜ਼ੀਟਿਵ ਵਿਚਾਰ, ਇਹੀ ਕੁਝ ਸੰਕਲਪ ਮੈਂ ਵਾਰ-ਵਾਰ ਦੁਹਰਾਉਣੇ ਕੀਤੇ, ਦੁਹਰਾਉਣੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਦੱਸਿਆ, ਕਹਿੰਦੇ ਵੀ ਜਿਸ ਇਨਸਾਨ ਨੇ ਇਹ ਨੁਕਤਾ ਦੱਸਿਆ ਸੀ, ਉਹਨਾਂ ਨੇ ਤਾਂ ਸਵੇਰੇ ਸ਼ਾਮ ਦੁਹਰਾਉਣ ਨੂੰ ਕਿਹਾ ਸੀ, ਪਰ ਕਹਿੰਦੇ ਮੈਂ ਤਾਂ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਇਹ ਸੰਕਲਪ, ਇਹ ਵਿਚਾਰ ਆਪਣੇ ਮਨ ਦੇ ਵਿੱਚ ਦੁਹਰਾਉਂਦਾ ਰਹਿੰਦਾ ਕਿ ਮੈਂ ਸ਼ਕਤੀਸ਼ਾਲੀ ਆਤਮਾ ਹਾਂ, ਮੈਂ ਖੁਸ਼ ਆਤਮਾ ਹਾਂ, ਮੈਂ ਤੰਦਰੁਸਤ ਨਰੋਆ ਹਾਂ, ਪਰਮਪਿਤਾ ਪਰਮਾਤਮਾ ਜੀ ਦੀ ਸ਼ਕਤੀ ਮੇਰੇ ਉੱਤੇ ਬਣੀ ਹੋਈ ਆ, ਪਰਮਪਿਤਾ ਪਰਮਾਤਮਾ ਜੀ ਦਾ ਸੁਰੱਖਿਆ ਕਵਚ ਮੇਰੇ ਆਸ-ਪਾਸ ਬਣਿਆ ਹੈ, ਕੋਈ ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਭਾਵ ਕਿ ਇਸ ਤਰ੍ਹਾਂ ਉਹ ਕਹਿਣ ਲੱਗੇ ਕਿ ਮੈਂ ਸੰਕਲਪ ਦੁਹਰਾਉਂਦਾ ਰਿਹਾ ਤਾਂ ਉਹ ਸੰਕਲਪ ਸੱਚਮੁੱਚ ਸਿੱਧ ਹੋ ਗਏ। ਜੋ ਸਰੀਰ ਦੇ ਦੁੱਖ ਰੋਗ ਸੀ, ਜਿਵੇਂ ਵਾਰ-ਵਾਰ ਬਿਮਾਰ ਪੈ ਜਾਣਾ ਜਾਂ ਬਿਨਾਂ ਬਿਮਾਰੀ ਤੋਂ ਹੀ ਆਪਣੇ ਆਪ ਨੂੰ ਬਿਮਾਰ ਮਹਿਸੂਸ ਕਰਨਾ, ਇਹ ਸਾਰੀਆਂ ਆਦਤਾਂ ਛੁੱਟ ਗਈਆਂ। ਮੇਰਾ ਜੀਵਨ ਚੜ੍ਹਦੀ ਕਲਾ ਵਾਲਾ ਬਣ ਗਿਆ। ਮੈਂ ਤੰਦਰੁਸਤ ਨਰੋਆ ਰਹਿਣ ਲੱਗਾ। ਮੈਂ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰਨ ਲੱਗਾ। ਸੋ ਸੰਗਤ ਜੀ, ਕਹਿਣ ਦਾ ਭਾਵ ਇਹ ਆ ਕਿ ਸਾਡੀ ਸੋਚ ਹੀ ਸਾਨੂੰ ਕਾਮਯਾਬ ਜਾਂ ਨਾ ਕਾਮਯਾਬ ਬਣਾਉਂਦੀ ਆ। ਜੇ ਸਾਡੀ ਸੋਚ ਦੇ ਵਿੱਚ ਨੈਗੇਟਿਵਿਟੀ ਆ ਤਾਂ ਫਿਰ ਅਸੀਂ ਨਾ ਕਾਮਯਾਬ ਹੋਣਾ ਸ਼ੁਰੂ ਹੋ ਜਾਂਦੇ ਆ, ਪਰ ਜੇ ਸੋਚ ਦੇ ਵਿੱਚ ਪੋਜ਼ੀਟਿਵਿਟੀ ਆ ਗਈ, ਅਸੀਂ ਆਪਣੇ ਵਿਚਾਰਾਂ ਨੂੰ ਪੋਜ਼ੀਟਿਵ ਕਰ ਲਿਆ, ਚੰਗਾ ਚੰਗਾ ਸੋਚਣ ਲੱਗੇ, ਤਾਂ ਫਿਰ ਸਾਡੇ ਨਾਲ ਚੰਗਾ ਹੀ ਹੋਵੇਗਾ। ਤਾਂ ਇਹ ਸਵੇਰੇ ਉੱਠਦਿਆਂ ਸਾਰ ਹੀ ਕਰਨਾ ਹੈ। ਜਿਵੇਂ ਬਿਸਤਰ ਤੋਂ ਪੈਰ ਜਦੋਂ ਆਪਾਂ ਭੁੰਜੇ ਜ਼ਮੀਨ ਤੇ ਰੱਖਣਾ ਹੈ, ਪਾਣੀ ਪੀਣਾ ਹੈ, ਤਾਂ ਪਾਣੀ ਪੀਣ ਲੱਗਿਆਂ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ ਜਾਂ ਵਾਹਿਗੁਰੂ ਜਾਪ ਕਰ ਲਓ। ਫਿਰ ਉਸ ਤੋਂ ਬਾਅਦ ਇਹ ਸਾਰੇ ਸੰਕਲਪ, ਇਹ ਸਾਰੇ ਵਿਚਾਰ ਆਪਣੇ ਮਨ ਦੇ ਵਿੱਚ ਦੁਹਰਾਓ, ਫਿਰ ਪਾਣੀ ਪੀਓ। ਤਾਂ ਦੇਖਣਾ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਆਪਣੇ ਤਨ ਮਨ ਦੇ ਵਿੱਚ ਬਹੁਤ ਤਾਕਤ ਮਹਿਸੂਸ ਹੋਣੀ ਸ਼ੁਰੂ ਹੋ ਜਾਵੇਗੀ। ਜੇ ਤਨ ਅਤੇ ਮਨ ਤੰਦਰੁਸਤ ਨਰੋਆ ਹੋ ਗਿਆ ਤਾਂ ਫਿਰ ਸਾਡੇ ਕੰਮ ਧੰਦੇ ਕਾਰੋਬਾਰ ਤਾਂ ਆਪਣੇ ਆਪ ਹੀ ਚੱਲ ਪੈਣਗੇ, ਕਿਉਂਕਿ ਅਸੀਂ ਆਪਣੇ ਸਾਰੇ ਕੰਮਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਤਾਂ ਜਿਨ੍ਹਾਂ ਦਾ ਵੀ ਸਰੀਰ ਥੱਕਿਆ ਰਹਿੰਦਾ ਏ, ਅੱਕਿਆ ਰਹਿੰਦਾ ਏ, ਮਨ ਦੇ ਵਿੱਚ ਗੁੱਸਾ ਰਹਿੰਦਾ ਏ, ਕਾਹਲਾਪਣ ਰਹਿੰਦਾ ਏ, ਉਹ ਇਸ ਨੁਕਤੇ ਨੂੰ ਜ਼ਰੂਰ ਅਪਣਾਓ। ਕੋਈ ਪੈਸਾ ਨਹੀਂ ਲੱਗਦਾ, ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਸਾਰੇ ਕੰਮ ਆਪਾਂ ਰੋਜ਼ਾਨਾ ਹੀ ਕਰਦੇ ਹਾਂ, ਬਸ ਇੱਕੋ ਨਵੀਂ ਚੀਜ਼ ਐਡ ਕਰਨੀ ਆ ਕਿ ਇਹ ਵਿਚਾਰ, ਇਹ ਸੰਕਲਪ ਦੁਹਰਾਉਣੇ ਆ। ਜਦੋਂ ਵੀ ਜਾਗ ਆਉਂਦੀ ਹੈ, ਜ਼ਰੂਰੀ ਨਹੀਂ ਵੀ ਤੁਸੀਂ ਅੰਮ੍ਰਿਤ ਵੇਲੇ ਹੀ ਉੱਠਣਾ ਹੈ। ਜੇ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਜਦੋਂ ਵੀ ਉੱਠਦੇ ਹੋ, ਬਸ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਜਾਪ ਕਰਕੇ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਭੁੰਜੇ ਜ਼ਮੀਨ ਤੇ ਪੈਰ ਪਾਉਣਾ ਹੈ। ਫਿਰ ਉਸ ਤੋਂ ਬਾਅਦ ਪਾਣੀ ਦਾ ਇੱਕ ਜਾਂ ਦੋ ਗਲਾਸ ਪੀਣੇ ਆ, ਪਰ ਪਾਣੀ ਪੀਣ ਦਾ ਤਰੀਕਾ ਬਦਲਣਾ ਹੈ। ਇਹ ਸੰਕਲਪ ਦੁਹਰਾ ਕੇ ਫਿਰ ਪਾਣੀ ਪੀਣਾ ਹੈ। ਅਤੇ ਜੇਕਰ ਦਿਨ ਭਰ ਦੇ ਵਿੱਚ ਤੁਸੀਂ ਇਹ ਸੰਕਲਪ ਦੁਹਰਾ ਸਕਦੇ ਹੋ, ਜ਼ਰੂਰੀ ਨਹੀਂ ਪਾਣੀ ਪੀਣ ਵੇਲੇ ਹੀ, ਭੋਜਨ ਪ੍ਰਸ਼ਾਦਾ ਖਾਣ ਵੇਲੇ ਵੀ, ਜਾਂ ਫਿਰ ਤੁਸੀਂ ਵਿਹਲੇ ਬੈਠੇ ਹੋ, ਕੋਈ ਵੀ ਸੋਚ, ਕਿਸੇ ਵੀ ਗੱਲ ਬਾਰੇ ਸੋਚ ਰਹੇ ਹੋ। ਕਈਆਂ ਨੂੰ ਜ਼ਿਆਦਾ ਸੋਚਣ ਦੀ ਆਦਤ ਹੁੰਦੀ ਹੈ ਤਾਂ ਉਹ ਕਦੇ ਕਿਸੇ ਵਿਸ਼ੇ ਤੇ, ਕਦੇ ਕਿਸੇ ਵਿਸ਼ੇ ਤੇ ਸੋਚਦੇ ਨੇ, ਚਿੰਤਾ ਕਰਦੇ ਨੇ। ਤਾਂ ਉਹ ਚਿੰਤਾ ਕਰਨ ਦੀ ਬਜਾਏ ਤੁਸੀਂ ਇਸ ਤਰ੍ਹਾਂ ਇਹ ਸੰਕਲਪ ਦੁਹਰਾਉਣੇ ਸ਼ੁਰੂ ਕਰ ਦੇਣਾ, ਤਾਂ ਦੇਖਣਾ ਇਹ ਸੰਕਲਪ ਸੱਚਮੁੱਚ ਸਿੱਧ ਹੋਣੇ ਸ਼ੁਰੂ ਹੋ ਜਾਣਗੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਇਹ ਜਾਣਕਾਰੀ ਜਾਂ ਇਸ ਨੁਕਤੇ ਨੂੰ ਆਪਣੇ ਆਪ ਦੇ ਉੱਤੇ ਵਰਤਣ ਦੇ ਲਈ ਸਾਨੂੰ ਕੋਈ ਪੈਸੇ ਦੀ, ਕੋਈ ਐਕਸਟਰਾ ਸਮੇਂ ਦੀ ਲੋੜ ਨਹੀਂ ਆ। ਇਸ ਕਰਕੇ ਤੁਸੀਂ ਇੱਕ ਵਾਰ ਆਪਣੇ ਆਪ ਦੇ ਉੱਤੇ ਅਜਮਾ ਕੇ ਜ਼ਰੂਰ ਦੇਖਿਓ ਜੀ, ਇਹਦਾ ਕੋਈ ਨੁਕਸਾਨ ਨਹੀਂ ਹੋਵੇਗਾ, ਬਲਕਿ ਫਾਇਦੇ ਹੀ ਹੋਣਗੇ।